ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲੀ ਪਾਰਟੀ, ਜਿਨ੍ਹਾਂ ਨੇ ਇੰਨਾ ਵੱਡਾ ਭ੍ਰਿਸ਼ਟਾਚਾਰ ਕੀਤਾ ਕਿ ਏਜੰਸੀਆਂ ਬੁਲਾ ਬੁਲਾ ਕੇ ਹੰਬ ਗਈ, ਲੇਕਿਨ ਬੇਈਮਾਨ ਕੇਜਰੀਵਾਲ ਗਿਆ ਨਹੀਂ। ਸਾਰੀ ਅਦਾਲਤਾਂ ਨੇ ਇਹਨੂੰ ਬੇਲ ਦੇਣ ਤੋਂ ਇਨਕਾਰ ਕਰਤਾ। ਇਹਦੇ ਮੰਤਰੀ ਡੇਢ ਡੇਢ ਸਾਲ ਤੋਂ ਬੰਦ ਨੇ, ਉਹਨਾਂ ਦੀ ਵੀ ਬੇਲ ਇਨਕਾਰ ਕਰਤੀ। ਇੰਨਾ ਵੱਡਾ ਘੁਟਾਲਾ ਜਿਹੜਾ ਪੰਜਾਬ 'ਚ ਕੀਤਾ, ਉਸ ਤੋਂ ਓਨਾ ਹੀ ਵੱਡਾ ਦਿੱਲੀ 'ਚ ਹੋਇਆ ਹੈਗਾ। ਤੇ ਅੱਜ ਜਦ ਕੇਜਰੀਵਾਲ ਨੂੰ ਜੇਲ੍ਹ 'ਚ ਸਿੱਟਿਆ ਗਿਆ ਹੈ, ਅਦਾਲਤਾਂ ਬੇਲ ਨਹੀਂ ਦੇ ਰਹੀਆਂ, ਤੇ ਫਿਰ ਆਪਣੇ ਆਪ ਨੂੰ ਇਮਾਨਦਾਰ ਕਹਿਣ ਵਾਲੀ ਪਾਰਟੀਆਂ ਉਸ ਭ੍ਰਿਸ਼ਟ ਕੇਜਰੀਵਾਲ ਦੇ ਹੱਕ ਵਿੱਚ ਅੱਜ ਦਿੱਲੀ ਵਿੱਚ ਇਹ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ। ਮੈਂ ਤਾਂ ਪੰਜਾਬ ਦੇ ਕਾਂਗਰਸੀਆਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡਾ ਰਾਹੁਲ ਗਾਂਧੀ ਤੇ ਤੁਹਾਡੀ ਕਾਂਗਰਸ ਪਾਰਟੀ ਉਸ ਭ੍ਰਿਸ਼ਟ ਕੇਜਰੀਵਾਲ ਦੇ ਹੱਕ 'ਚ ਧਰਨੇ ਉੱਥੇ ਮਾਰ ਰਹੀ ਹੈ। ਆਮ ਆਦਮੀ ਦੇ ਲੀਡਰ ਇੱਥੇ ਦੀ ਲੋਕਾਂ ਦੀ ਸਮੱਸਿਆ ਨੂੰ ਸੁਣਨ ਤੋਂ ਬਜਾਏ ਦਿੱਲੀ ਜਾ ਕੇ ਧਰਨੇ ਮਾਰ ਰਹੇ ਨੇ। ਕਿ ਪੰਜਾਬ ਕਾਂਗਰਸ ਆਪਣਾ ਪੱਖ ਸਪਸ਼ਟ ਕਰੂਗੀ ਕਿ ਇਹ ਜਿਹੜਾ ਦਿਖਾਵਾ ਤੁਸੀਂ ਪੰਜਾਬ ਵਾਸਤੇ ਕਰ ਰਹੇ ਹੋ ਕਿ ਅਸੀਂ ਅੱਡ ਅੱਡ ਲੜ ਰਹੇ ਹਾਂ ਤੇ ਮੁੜ ਕੇ ਉਸ ਗਠਬੰਧਨ 'ਚ ਤੁਸੀਂ ਸ਼ਾਮਿਲ ਹੋ ਜਾਣਾ ਹੈ, ਇਹ ਦੋਗਲੀ ਰਾਜਨੀਤੀ ਦੇ ਨਾਲ ਤੁਸੀਂ ਕਿੱਦਾਂ ਬੇਵਕੂਫ ਬਣਾ ਰਹੇ ਹੋ? ਕੱਲੇ ਵੋਟਾਂ ਦੀ ਰਾਜਨੀਤੀ ਪੰਜਾਬ ਦੇ ਲੋਕਾਂ ਨੂੰ ਵਰਤ ਰਹੇ ਹੋ ਆਪ ਦੀ ਕੁਰਸੀ ਦੇ ਖਾਤਰ, ਤੇ ਪੰਜਾਬ ਦੇ ਨਾਲ ਜਿਸ ਤਰ੍ਹਾਂ ਦੀ ਬੇਵਫਾਈ ਇਹਨਾਂ ਦੋਵਾਂ ਭਾਈਵਾਲ ਪਾਰਟੀਆਂ ਨੇ ਕੀਤੀਆਂ ਨੇ, ਅੱਜ ਪੰਜਾਬ ਦੇ ਲੋਕੀ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਬੈਠੇ ਹੋਏ ਨੇ। ਤਕੜੀ ਦਾ ਸਾਥ ਦੇ ਕੇ ਦਿੱਲੀ ਵਿੱਚ ਆਪਣੀ ਖੇਤਰੀ ਪਾਰਟੀ ਨੂੰ ਭੇਜਣਗੇ, ਜਿਹੜੀ ਖੇਤਰੀ ਪਾਰਟੀ ਪੰਜਾਬ ਦੇ ਹੱਕਾਂ ਵਾਸਤੇ ਲੜਦੀ ਹੈ, ਪੰਜਾਬ ਦੇ ਲੋਕਾਂ ਵਾਸਤੇ ਲੜਦੀ ਤੇ ਲੜਦੀ ਰਹੂਗੀ।